ਕਿ ਨੁਕਸਾਨ ਜਿਹੜਾ ਹੋਇਆ ਹੈ, ਉਹ ਕਦੀ ਵੀ ਹਿਸਟਰੀ 'ਚ ਇੰਨਾ ਨੁਕਸਾਨ ਕਦੀ ਨਹੀਂ ਹੋਇਆ ਫਲੱਡਸ ਨਾਲ। ਇਸ ਵੇਲੇ ਜੋ very conservative estimate is over one billion pounds. ਸੋ ਤਿੰਨ ਸੌ ਤੋਂ ਜ਼ਿਆਦਾ ਸਕੂਲ ਵੀ ਇਫੈਕਟ ਹੋਏ ਨੇ, ਸਕੂਲ ਬੰਦ ਨੇ, ਪੜ੍ਹਾਈ ਇਫੈਕਟ ਹੋ ਰਹੀ ਹੈ ਬੱਚਿਆਂ ਦੀ।
ਰਾਮ ਗੋਸਈਆ ਜੀ ਕੇ ਜੀਵਨਾ, ਮੋਹਿ ਨ ਵਿਸਾਰੋ ਮੈਂ ਜਨ ਤੇਰਾ।
ਪੰਜਾਬ ਦੀ ਜੋ ਅੱਜ ਦੇ ਟਾਈਮ ਦੀ ਜੋ ਸਿਚੁਏਸ਼ਨ ਹੈ, floods, the worst floods we have ever seen, ਹੈ ਨਾ? ਉੱਥੇ ਫਲੱਡਸ ਆਏ ਹੋਏ ਨੇ, ਉਹਦੇ ਨਾਲ ਕਿੰਨਾ ਨੁਕਸਾਨ ਹੋਇਆ ਆ, ਹੋ ਰਿਹਾ ਆ ਤੇ ਹੋਵੇਗਾ, ਉਹਦਾ ਅੰਦਾਜ਼ਾ ਹਜੇ ਸਾਨੂੰ ਲਗਾਉਣਾ ਬਹੁਤ ਡਿਫੀਕਲਟ ਹੈਗਾ ਆ। ਹੁਣ ਸਿਚੁਏਸ਼ਨ ਇਸ ਤਰ੍ਹਾਂ ਦੀ ਹੋ ਗਈ ਹੈ ਡਿਊ ਟੂ the floods, ਹੁਣ ਉਹਨਾਂ ਫੈਮਲੀਜ਼ ਦੇ ਵਿੱਚ ਬਹੁਤ ਵੱਡਾ ਵਾਧਾ ਹੋਣ ਵਾਲਾ ਹੈਗਾ ਆ ਤੇ ਹੋ ਗਿਆ ਹੈਗਾ ਆ, ਕਿਉਂਕਿ ਦੇਖੋ ਕਿੰਨੇ ਹਜ਼ਾਰਾਂ ਹੀ ਇਸ ਤਰ੍ਹਾਂ ਦੇ ਪਰਿਵਾਰ ਹੋਣਗੇ ਕਿ ਜਿਨ੍ਹਾਂ ਨੂੰ ਹੁਣ ਆਪਣੇ ਸਰਵਾਈਵਲ ਦਾ ਵੀ ਹਜੇ ਨਹੀਂ ਪਤਾ ਕਿ ਕਿਸ ਤਰ੍ਹਾਂ ਕਰਨਾ ਆ। They are not very hopeful because ਉਹਦਾ ਰੀਜ਼ਨ ਇਹਦੇ ਨਾਲ ਇੱਕ ਮੈਂ ਜੋੜ ਦਿਆਂ ਕਿ ਜਿਹੜੀ ਫਸਲਾਂ ਅਸੀਂ ਦੇਖਦੇ ਹਾਂ ਕਿ ਹੁਣ ਜਿਹੜੀ ਹੁਣ ਬੀਜੀਆਂ ਹੋਈਆਂ ਫਸਲਾਂ ਸੀਗੀਆਂ, ਉਹ ਖਰਾਬ ਹੋ ਗਈਆਂ, ਹੈ ਨਾ ਜੀ? ਬਟ ਅਸੀਂ ਜੇ ਹੁਣ ਦੇਖੀਏ, ਜਿਹੜੀ ਨੈਕਸਟ ਸਾਡੀ ਜਿਹੜੀ ਫਸਲ ਆਏਗੀ, ਉਹ ਵੀ ਹੁਣ ਟਾਈਮ ਸਿਰ ਨਹੀਂ ਬੀਜੀ ਜਾ ਸਕਦੀ।